ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅ ਅੱਜ ਦੀ ਜਿਹੜੀ ਪ੍ਰੈਸ ਮਿਲਣੀ ਹੈ ਇਹਦੀ ਵਜ੍ਹਾ ਇਹ ਹੈ ਕਿ ਇੱਕ ਮਸ਼ਹੂਰ ਅਦਾਕਾਰਾ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਤੇ ਉਹਨਾਂ ਨੇ ਆਪਣੀ ਇੱਕ ਫਿਲਮ ਜਿਹੜੀ ਹੈ ਪਿੱਟ ਸਿਆਪਾ ਸੈਸ਼ਨ 2 ਜਿਹੜਾ ਉਹਦਾ ਆਣਾ ਉਹਦੇ ਲਈ ਜਿਹੜੀ ਬੀਤੇ ਦਿਨੀ ਸ਼ੂਟਿੰਗ ਕੀਤੀ ਹੈ ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹਿੰਦ ਦੀ ਇੱਕ ਇਤਿਹਾਸਿਕ ਮਸਜਿਦ ਹੈ ਮਸਜਿਦ ਸਦਨਾ ਜਿਹੜੀ ਕਿ ਭਾਈ ਸਦਨਾ ਜਿਹਦੇ ਨਾਮ ਤੋਂ ਮਸਜਿਦ ਮਸ਼ਹੂਰ ਹੈ ਔਰ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਦੱਸਦਾ ਚੱਲਾਂ ਕਿ ਭਾਈ ਸਦਨਾ ਜੀ ਜਿਹੜੇ ਹੈ ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਭਾਈ ਸਦਨਾ ਜੀ ਕਸਾਈ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਔਰ ਇਹ ਇੱਕ ਬਹੁਤ ਵੱਡੇ ਸੂਫੀ ਸੰਤ ਬਜ਼ੁਰਗ ਆਪਣੇ ਸਮੇਂ ਦੇ ਗੁਜ਼ਰੇ ਨੇ ਔਰ ਇਹਨਾਂ ਦਾ ਮੁਸਲਮਾਨਾਂ ਦੇ ਵਿੱਚ ਵੀ ਸਿੱਖ ਧਰਮ ਦੇ ਵਿੱਚ ਵੀ ਔਰ ਅਲੱਗ-ਅਲੱਗ ਸਮਾਜਾਂ ਦੇ ਵਿੱਚ ਬੜਾ ਹੀ ਸਤਕਾਰ ਹੈ ਸ਼ੁਰੂ ਤੋਂ ਔਰ ਐਡੇ ਵੱਡੇ ਸੰਤ ਮਹਾਪੁਰਸ਼ ਨੇ ਕਿ ਤਨਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਬਾਣੀ ਜਿਹੜੀ ਹੈ ਉਹ ਸशोਭਿਤ ਹੈ ਤੇ ਸੋਨਮ ਬਾਜਵਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਜਿਹੜੇ ਵੀ ਫਿਲਮ ਦੇ ਪ੍ਰੋਡਿਊਸਰ ਹੈ ਇਹਨਾਂ ਨੇ ਬੀਤੇ ਅੱਜ ਤੋਂ 10-15 ਦਿਨ ਪਹਿਲਾਂ ਪਰਉਤਰ ਵਿਭਾਗ ਦੇ ਨਾਲ ਮਿਲ ਕੇ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਔਰ ਬੇਅਦਬੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਮਸਜਿਦ ਦੇ ਇੱਜ਼ਤ ਨੂੰ ਪਾਮਾਲ ਕੀਤਾ ਗਿਆ ਅੰਦਰ ਵੀ ਅੰਦਰ ਹੀ ਖਾਣਾ ਪੀਣਾ ਕੀਤਾ ਗਿਆ ਇਹਨਾਂ ਦੀ ਸਾਰੀ ਟੀਮ ਨੇ ਮਸਜਿਦ ਦੇ ਜਿਹੜੇ ਅਸਲ ਰੰਗ ਰੂਪ ਹੈ ਉਹਨੂੰ ਲਾਈਟਾਂ ਲਾ ਕੇ ਤਬਦੀਲ ਕੀਤਾ ਉਹਦੀ ਸ਼ਖਸੀਅਤ ਨੂੰ ਮਜਰੂ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਬੇਅਦਬੀ ਹੈ ਔਰ ਗੁਸਤਾਖੀ ਹੈ ਜਿਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਇਸ ਲਈ ਅਸੀਂ ਅਸੀਂ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਜਿਹੜੇ ਪੁਲਿਸ ਦੇ ਮੁਖੀ ਨੇ ਉਹਨਾਂ ਨੂੰ ਵੀ ਅੱਜ ਬੇਨਤੀ ਕੀਤੀ ਹੈ ਸਾਡੇ ਨਾਲ ਇਸ ਵੇਲੇ ਰਮੇਸ਼ ਕੁਮਾਰ ਜੀ ਤੇ ਸਰਹਿੰਦੋਂ ਸੈਫ ਅਲੀ ਜੀ ਜਿਹੜੇ ਉੱਥੇ ਦੇ ਪ੍ਰਧਾਨ ਨੇ ਉਹ ਮੌਜੂਦ ਨੇ ਤੇ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਹੈ ਕਿ ਐਕਟਰਸ ਦੇ ਉੱਤੇ ਵੀ ਔਰ ਪ੍ਰੋਡਿਊਸਰ ਔਰ ਜਿਹੜੀ ਟੀਮ ਉੱਥੇ ਬੇਅਦਬੀ ਕਰਨ ਦੇ ਵਿੱਚ ਸ਼ਾਮਲ ਸੀਗੀ ਫੌਰੀ ਤੌਰ ਤੇ ਮੁਕਦਮਾ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸੈਟਅਪ ਬਹੁਤ ਵੱਡਾ ਹੁੰਦਾ ਹੈ ਜਦੋਂ ਉਹ ਲਾ ਰਹੇ ਸੀ ਉਦੋਂ ਨਹੀਂ ਕਿਤੇ ਨੇ ਰੋਕਿਆ ਤੇ ਮੈਨੂੰ ਹੈਰਤ ਦੀ ਗੱਲ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਸੀ ਜਦ ਕਿ ਬੋਰਡ ਵੀ ਜਗ੍ਹਾ ਜਗ੍ਹਾ ਲੱਗੇ ਹੁੰਦੇ ਆ ਕਿ ਇਹ ਇਮਾਰਤਾਂ ਦੇ ਵਿੱਚ ਨਾ ਤੁਸੀਂ ਕੋਈ ਫਾਲਤੂ ਕੰਮ ਕਰ ਸਕਦੇ ਹੋ ਨਾ ਖੇਡ ਸਕਦੇ ਹੋ ਨਾ ਇਹਨਾਂ ਨੂੰ ਨੁਕਸਾਨ ਪਹੁੰਚਾ ਸਕਦੇ ਹੋ ਇਸ ਲਈ ਜਦੋਂ ਉੱਥੇ ਹੋ ਰਹੀ ਸੀ ਸ਼ੂਟਿੰਗ ਉਦੋਂ ਸਾਡੇ ਰਮੇਸ਼ ਕੁਮਾਰ ਜੀ ਵੀ ਉੱਥੇ ਗਏ ਉਹਨਾਂ ਨੂੰ ਇਹਨਾਂ ਨੇ ਇਤਰਾਜ਼ ਵੀ ਦਰਜ ਕਰਾਇਆ ਸੈਫ ਸਾਹਿਬ ਵੀ ਸਿਗੇ ਤੇ ਲੇਕਿਨ ਉਸ ਇਤਰਾਜ਼ ਨੂੰ ਉਹਨਾਂ ਨੇ ਨਜ਼ਰਅੰਦਾਜ਼ ਕਰ ਦਿੱਤਾ ਇਹਨਾਂ ਜਿਹੜੇ ਵੀ ਲੋਕ ਫਿਲਮ ਨੂੰ ਬਣਾ ਰਹੇ ਨੇ ਜਾਂ ਜੋ ਫਿਲਮ ਨੂੰ ਲੀਡ ਕਰ ਰਹੀ ਹੈ ਉਹਨਾਂ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ ਲੇਕਿਨ ਅਸੀਂ ਤਾਂ ਚਾਹੁੰਦੇ ਹਾਂ ਕਿ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਕਿਉਂਕਿ ਆਏ ਦਿਨ ਜਿਹੜੀ ਧਰਮ ਦੀ ਆਸਥਾ ਦੇ ਨਾਲ ਖਿਲਵਾੜ ਹੋ ਰਿਹਾ ਹੈ ਅਗਰ ਐਸੇ ਜ਼ਿੰਮੇਦਾਰ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾਏਗੀ ਤੇ ਫਿਰ ਇਹਦਾ ਮਤਲਬ ਹੈ ਕਿ ਹਰੇਕ ਨੂੰ ਅਸੀਂ ਛੂਟ ਦੇ ਰਹੇ ਹਾਂ ਕਿ ਜਿਹਦੇ ਮਰਜ਼ੀ ਧਰਮ ਦੀ ਆਸਥਾ ਦੇ ਨਾਲ ਕਿਲਵਾੜ ਕਰ ਦਿੱਤਾ ਜਾਏ ਇਸ ਲਈ ਜ਼ਿਲ੍ਹਾ ਫਤਿਹਗੜ ਸਾਹਿਬ ਦੀ ਪੁਲਿਸ ਨੂੰ ਬੇਨਤੀ ਹੈ ਕਿ ਫੌਰੀ ਤੌਰ ਦੇ ਉਤੇ ਐਫ ਆਈ ਆਰ ਦਰਜ ਕਰਕੇ ਐਕਟ੍ਰੈਸ ਨੂੰ ਵੀ ਪ੍ਰੋਡਿਊਸਰ ਨੂੰ ਵੀ ਟੀਮ ਦੇ ਜਿੰਨੇ ਜ਼ਿੰਮੇਵਾਰ ਮੈਂਬਰ ਨੇ ਉਦੋਂ ਦੀ ਵੀਡੀਓਜ਼ ਚੈੱਕ ਕਰਕੇ ਉਹਨਾਂ ਨੂੰ ਦੇ ਦਿੱਤਾ ਗਿਆ ਸਭ ਕੁਝ ਉਸ ਦੇ ਆਧਾਰ ਦੇ ਉੱਤੇ ਗ੍ਰਿਫਤਾਰੀਆਂ ਜਿਹੜੀਆਂ ਫੌਰੀ ਤੌਰ ਤੇ ਕੀਤੀਆਂ ਜਾਂਦੀਆਂ ਹਨ ਕਿੰਨੇ ਕ੍ਰਿਮਿਨਲਾਂ ਦਾ ਵੀ ਜ਼ਿਕਰ ਹੁੰਦਾ ਜਿਵੇਂ ਲਈਆਂ ਗਈਆਂ ਸੀ ਕਿ ਕੋਈ ਪਰਮਿਸ਼ਨ ਆ ਫਿਲਮ ਦੇ ਜਿਹੜੇ ਡਾਇਰੈਕਟਰ ਸੀ ਇਹਦੇ ਬਾਰੇ ਤਾਂ ਜਿਹੜਾ ਵੀ ਆਈਓ ਹੋਏਗਾ ਉਹ ਹੀ ਦੱਸੇਗਾ ਲੇਕਿਨ ਜਿਨ੍ਹਾਂ ਨੇ ਪਰਮਿਸ਼ਨ ਦਿੱਤੀ ਹੈ ਅਸੀਂ ਉਹਨਾਂ ਦੇ ਬਾਰੇ ਵੀ ਪੁਲਿਸ ਨੂੰ ਲਿਖ ਕੇ ਦਿੱਤਾ ਹੈ ਕਿ ਵਿਭਾਗ ਦੇ ਉਹ ਅਫਸਰ ਜਿਨ੍ਹਾਂ ਨੇ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਪਰਮਿਸ਼ਨ ਦਿੱਤੀ ਜਦ ਕਿ ਸ਼ੂਟਿੰਗ ਤਾਂ ਆਮ ਖਾਸ ਬਾਗ ਚ ਵੀ ਹੋ ਸਕਦੀ ਹੈ ਸ਼ੂਟਿੰਗ ਤਾਂ ਹੋਰ ਬਹੁਤ ਸਾਰੇ ਐਸੇ ਮੈਲ ਨੇ ਜਿੱਥੇ ਸ਼ੂਟਿੰਗ ਕਰਨ ਦੀ ਇਜਾਜ਼ਤ ਹੈਗੀ ਹੈ ਪਰ ਉੱਤਰ ਵਿਭਾਗ ਦੀਆਂ ਬਹੁਤ ਸਾਰੀਆਂ ਬਿਲਡਿੰਗਾਂ ਹੁਣ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਆਪਾਂ ਕਿਸੇ ਮਸਜਿਦ ਚ ਗੁਰਦੁਆਰਾ ਸਾਹਿਬ ਚ ਜਾਂ ਕਿਸੇ ਧਰਮ ਸਥਾਨ 'ਚ ਸ਼ੂਟਿੰਗ ਕਰਨ ਦੀ ਇਜਾਜ਼ਤ ਦੇ ਦਈਏ ਔਰ ਉਹ ਫਿਰ ਉਹਨੂੰ ਆਪਣੇ ਹਿਸਾਬ ਦੇ ਨਾਲ ਜਾਂ ਤਾਂ ਇਹ ਸ਼ੂਟਿੰਗ ਹੋ ਰਹੀ ਹੁੰਦੀ ਕਿ ਵੀ ਮਸਜਿਦ 'ਚ ਨਮਾਜ਼ ਹੋ ਰਹੀ ਹੈ ਠੀਕ ਹੈ ਨਹੀਂ ਜਾਂ ਤਾਂ ਕੋਈ ਧਰਮ ਨੂੰ ਲੈ ਕੇ ਕੋਈ ਆਈਡੀਆਲ ਪੇਸ਼ ਕੀਤਾ ਜਾ ਰਿਹਾ ਹੋਵੇ ਉਹਨਾਂ ਇਹ ਕਿ ਮਸਜਿਦਾਂ ਦੇ ਵਿੱਚ ਫਿਲਮਾਂ ਦੀ ਸ਼ੂਟਿੰਗ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਹੋਰ ਕਿਸੇ ਧਰਮ ਸਥਾਨ 'ਤੇ ਦਿੱਤੀ ਜਾਵੇ ਤੇ ਫਿਰ ਇਹ ਤਾਂ ਬੁਰਤ ਬੁਰੀ ਬਾਤ ਹੈ ਅਗਰ ਉਹਨਾਂ ਨੂੰ ਐਸਾ ਕੁਝ ਕਰਨਾ ਹੈ ਤੇ ਉਹਦੇ ਲਈ ਆਪਣਾ ਸੈੱਟ ਤਿਆਰ ਕਰਨ ਆਪਣੇ ਪੈਸੇ ਖਰਚਣ ਉਹਦੇ ਤੇ ਅਸੀਂ ਤਾਂ ਇਤੋਂ ਕੋਈ ਇਤਰਾਜ਼ ਨਹੀਂ ਕਰਦੇ ਪਰ ਉਹਨਾਂ ਨੇ ਜਿਹੜੇ ਉੱਥੇ ਦੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਉਸ ਪ੍ਰਬੰਧਕਾਂ ਦੇ ਉੱਤੇ ਵੀ ਮੁਕੱਦਮਾ ਦਰਜ ਕਰਨ ਲਈ ਅਸੀਂ ਨਾਲ ਖਿਆ ਅਸੀਂ ਅਫਸਰਾਂ ਨੂੰ ਵੀ ਕਿਹਾ ਜਿਹੜੇ ਅਫਸਰ ਪਰਉਤਰ ਵਿਭਾਗ ਦੇ ਜਿਨ੍ਹਾਂ ਦੇ ਅਧੀਨ ਉਹ ਮਸਜਿਦ ਹੈ ਉਹਨਾਂ ਦੇ ਖਿਲਾਫ ਵੀ ਟੁਕਵੀਂ ਕਾਰਵਾਈ ਜਿਹੜੀ ਹੈ ਜਿਹੜੀ ਧਰਮ ਨੂੰ ਠੇਸ ਪਹੁੰਚਾਣ ਦੀ ਗੱਲ ਇਹ ਨਹੀਂ ਹੈ ਕਿ ਇਜਾਜ਼ਤ ਕੌਣ ਦੇ ਰਿਹਾ ਗੱਲ ਇਹ ਹੈ ਵੀ ਇਜਾਜ਼ਤ ਕਿਸ ਕੰਮ ਦੀ ਦਿੱਤੀ ਜਾ ਰਹੀ ਹੈ ਤੇ ਇਸ ਲਈ ਅਗਰ ਕੋਈ ਬੰਦਾ ਧਰਮ ਨੂੰ ਠੇਸ ਪਹੁੰਚਾਣ ਦੀ ਇਜਾਜ਼ਤ ਦੇ ਰਿਹਾ ਉਹਨੂੰ ਇਸ ਕੰਮ ਲਈ ਥੋੜੀ ਪਰਉਤਰ ਵਿਭਾਗ ਦੇ ਅਫਸਰ ਲਾਇਆ ਕਿ ਵੀ ਤੂੰ ਆਪਣੀ ਮਰਜ਼ੀ ਦੇ ਨਾਮ ਲਈ ਦੂਸਰਿਆਂ ਨੂੰ ਦੱਸਣ ਲੱਗ ਪਾ ਵੀ ਮਸਜਿਦ 'ਚ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ ਸਰੀ ਪਤਾ ਲੱਗਾ ਕਿੰਨੀ ਦੇਰ ਤੱਕ ਜਿਹੜੀ ਸ਼ੂਟਿੰਗ ਤਕਰੀਬਨ ਜੀ 8:30 ਵਜੇ ਨਹੀਂ ਦਿਨ ਕਿਹੜਾ ਸੀਗਾ ਹਾਂ ਦਿਨ 12 ਤਰੀਕ ਨੂੰ ਸੀ 12 ਤਰੀਕ ਵਾਲੇ ਦਿਨ ਜਿਹੜੀ ਹੈ 4-5 ਘੰਟੇ ਦੇ ਨਹੀਂ ਹਾਂ 2025 ਦੀ ਆਈ ਜੀ ਕਿੰਨੇ ਦਿਨ ਚੱਲੀ ਇੱਕ ਦਿਨ ਚੱਲੀ ਜਾਂਦਾ ਇੱਕੋ ਹੀ ਦਿਨ ਇੱਕੋ ਹੀ ਦਿਨ ਦੀ ਸ਼ਾਮ ਦੀ ਗੱਲ ਹੈ ਅਹ ਤਾਂ ਹੁਣ ਕੀ ਅੱਗੇ ਤੁਹਾਡੀ ਪਲਾਨਿੰਗ ਕਿਉਂਕਿ ਅੱਗੇ ਕੀ ਹੈ ਜੀ ਅਸੀਂ ਕਹਿ ਦਿੱਤਾ ਹੈ ਕਿ ਮੁਕੱਦਮਾ ਦਰਜ ਕੀਤਾ ਜਾਵੇ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਕੀਤੀ ਜਾਵੇ ਅਗਰ ਨਹੀਂ ਹੁੰਦੀ ਫਿਰ ਅਗਲੀ ਪਲਾਨਿੰਗ ਫਿਰ ਦੱਸਾਂਗੇ ਨਹੀਂ ਹੁੰਦੀ ਤੇ ਫਿਰ انشاءاللہ ਟਾਈਮ ਬੋਰ ਨਹੀਂ ਇਹ ਤਾਂ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਐਸਐਸਪੀ ਸਾਹਿਬ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ ਹੈ ਤੇ ਉਹਨਾਂ ਨੇ ਯਕੀਨ ਦਿਲਾਇਆ ਹੈ ਕਿ ਪੁਲਿਸ ਜਿਹੜੀ ਹੈ ਉਹ ਬਣਦੀ ਕਾਰਵਾਈ ਕਰੇਗੀ ਕਿਉਂਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਹੈ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ ਕਿ ਜਿਸ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਵੇ ਇਸ ਲਈ ਇਸ ਦੇ ਉੱਤੇ ਫੌਰੀ ਤੌਰ ਤੇ ਮੈਂ ਸਮਝਦਾ ਕਿ ਜਲਦੀ ਕਾਰਵਾਈ ਹੋਏਗੀ ਔਰ ਇਹ ਤੇਜ਼ ਚੱਲੇਗੀ ਕਿਉਂਕਿ ਜਿੱਥੇ ਤੱਕ ਮੈਨੂੰ ਹੁਣ ਤੱਕ ਪਤਾ ਲੱਗਿਆ ਕਿ ਉਹ ਪਿੱਟ ਸਿਆਪਾ ਸੈਸ਼ਨ 2 ਕੋਈ ਤੇ ਇਸ ਲਈ ਉਹਦੇ ਮੁਤਲਕ ਜਿਹੜੀ ਹੈ ਸ਼ੂਟਿੰਗ ਉੱਤੇ ਕੀਤੀ ਗਈ ਹੈ ਕਿ ਇਹ ਜਾਮਿਲ ਕੇ ਫਿਲਮ ਨੂੰ ਕੰਟਰੋਵਰਸੀ ਪੈਦਾ ਕਰ ਰਹੀ ਹੈ ਨਹੀਂ ਮੈਨੂੰ ਇਦਾਂ ਅਸੀਂ ਦੇਖੋ ਅਸੀਂ ਇਸ ਲਾਈਨ ਦੇ ਲੋਕ ਨਹੀਂ ਹੈ ਸਾਡਾ ਮਕਸਦ ਸਿਰਫ ਹੈ ਨਾ ਕੀ ਧਰਮ ਦੀ ਆਸਥਾ ਨੂੰ ਠੇਸ ਨਾ ਪਹੁੰਚਾਈ ਜਾਏ ਧਰਮ ਕੋਈ ਵੀ ਹੋਵੇ ਸਾਰੇ ਸਤਿ ਆਦੇਵ ਯੋਗ ਨੇ ਔਰ ਪੰਜਾਬ 'ਚ ਪਿਛਲੇ 10-15 ਸਾਲਾਂ ਤੋਂ ਤੁਹਾਨੂੰ ਪਤਾ ਟ੍ਰੈਂਡ ਹੀ ਚੱਲ ਪਿਆ ਕਿ ਅਲਗ-ਅਲਗ ਧਰਮਾਂ ਦੇ ਲੋਕ ਆਸਥਾ ਦੇ ਨਾਲ ਖੇਲਵਾੜ ਕਰਦੇ ਆਂ ਔਰ ਉਸ ਤੋਂ ਬਾਅਦ ਫਿਰ ਉਹ ਗੱਲ ਆਈ ਗਈ ਹੋ ਜਾਂਦੀ ਹੈ ਇਸ ਲਈ ਅਸੀਂ ਇਹ ਚਾਹੁੰਦੇ ਆਂ ਕਿ ਕਿਉਂਕਿ ਫਿਲਮ ਬਣਾਉਣ ਵਾਲੇ ਜਾਂ ਫਿਲਮ ਚ ਰੋਲ ਅਦਾ ਕਰਨ ਵਾਲੇ ਸਾਰੇ ਪੜ੍ਹੇ ਲਿਖੇ ਲੋਕ ਨੇ ਸੂਝਵਾਨ ਲੋਕ ਨੇ ਅਗਰ ਪੜ੍ਹੇ ਲਿਖੇ ਔਰ ਸੂਝਵਾਨ ਲੋਕ ਹੀ ਆਪ ਕਿਸੇ ਧਰਮ ਦੀ ਬੇਅਦਬੀ ਕਰਨਗੇ ਤੇ ਫਿਰ ਇਹ ਖਤਰਨਾਕ ਹੈ ਕਿਸੀ ਆਮ ਅਨਪੜ੍ਹਣਾ ਲੋਕ ਇਸ ਲਈ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਜਿਹੜੀ ਉਹ ਬਹੁਤ ਜ਼ਰੂਰੀ ਸਿਰਫ ਐਫ ਆਈ ਆਰ ਦੀ ਮੰਗ ਕੀਤੀ ਗਈ ਹੈ ਜਿਹੜੇ ਸ਼ੂਟਿੰਗ ਹੋਈ ਹੈ ਉਹ ਵੀ ਤੁਸੀਂ ਚਾਹਦੇ ਵੀ ਉਹ ਪੋਸ਼ਨ ਵੀ ਪੂਰਾ ਕੱਟਿਆ ਜਾਵੇ ਦੇਖੋ ਕੱਟਣ ਪਹਿਲੀ ਗੱਲ ਤਾਂ ਇਹ ਹੈ ਨਾ ਕਿ ਮੁਕਦਮਾ ਦਰਜ ਹੋਵੇ ਕਸੂਰਵਾਰ ਲੋਕ ਜੇਲ੍ਹ ਜਾਣ ਉਹ ਬਾਅਦ ਦੀ ਗੱਲ ਹੈ ਕਿ ਕੱਟਿਆ ਜਾਏਗਾ ਕਿੰਨੀ ਕੱਟਿਆ ਜਾਏਗਾ ਪਹਿਲਾਂ ਇੱਕ ਸਟੈਪ ਨੂੰ ਜਿਹੜਾ ਮੁਕੰਮਲ ਕਰ ਲੈਣਾ ਹੈ ਪਤਾ ਨਹੀਂ ਕਿ ਜਿਹੜਾ ਉਹ ਕਨਸੈਪਟ ਹੋ ਗਿਆ ਉਹ ਫਿਲਮ ਦੇ ਨਾਲ ਜੁੜਿਆ ਹੋਇਆ ਸੀ ਜਾਂ ਉਹਦੇ ਅੰਦਰ ਮਸਜਿਦ ਦਾ ਕੋਈ ਨਹੀਂ ਇਸ ਬਾਰੇ ਇਸ ਬਾਰੇ ਸਾਨੂੰ ਕੋਈ ਇਤਲਾ ਨਹੀਂ ਹੈ ਮੇਰੀ ਗੱਲ ਸੁਣੋ ਮਸਜਿਦ ਜਿਹੜੀ ਇਬਾਦਤ ਦੀ ਜਗ੍ਹਾ ਹੈ ਕੋਈ ਵੀ ਮਸਜਿਦ ਹੋਵੇ ਜਾਂ ਦਰਮਸਥਾਨ ਹੋਵੇ ਉੱਥੇ ਫਿਲਮ ਦੀ ਸ਼ੂਟਿੰਗ ਜਿਹੜੀ ਹੈ ਉਹ ਨਹੀਂ ਹੋ ਸਕਦੀ ਤੇ ਇਸ ਲਈ ਅਸੀਂ ਇਸ ਚੱਕਰ ਦੀ ਤਾਂ ਨਹੀਂ ਪੈਰੇ ਜੀ ਕੀ ਫਿਲਮ ਦਾ ਕਨਸੈਪਟ ਹੈ ਕੀ ਕਨਸੈਪਟ ਨਹੀਂ ਹੈ ਕਿਉਂਕਿ ਅਸੀਂ ਦਾ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਹੀ ਨਹੀਂ ਇਸਲਾਮ ਜਿਹੜਾ ਹੈ ਉਹ ਉਹਨੂੰ ਮੰਨਤਾਨੀ ਦਿੰਦਾ ਕਿ ਸਮਝ ਤੇ ਸਾਡਾ ਮਕਸਦ ਤਾਂ ਸਿਰਫ ਇਹ ਨਾ ਹੈ ਕਿ ਮਸਜਿਦ ਦੀ ਪਵਿੱਤਰਤਾ ਜਿਹੜੀ ਭੰਗ ਕੀਤੀ ਗਈ ਹੈ ਜਿਹੜੀ ਉੱਥੇ ਬੇਅਦਬੀ ਕੀਤੀ ਗਈ ਹੈ ਉਹਦੇ ਮੁਤਲਕ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਹਾਂ ਇਹੀ ਕਹਿਣਾ ਚਾਹੁੰਦੇ ਇਸ ਗਲਤੀ ਦੇ ਉੱਤੇ ਮੁਕਦਮੇ ਦੀ ਮੰਗ ਗ੍ਰਿਫਤਾਰੀ ਦੀ ਮੰਗ ਇਸੇ ਲਈ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਦੁਬਾਰਾ ਕਿਸੇ ਹੋਰ ਧਰਮ ਦੇ ਨਾਲ ਵੀ ਇਦਾਂ ਨਾ ਕਰੇ ਇਸੇ ਲਈ ਇਹ ਵੱਡਾ ਕਦਮ ਜਿਹੜਾ ਉਹ ਚੱਕਿਆ ਗਿਆ ਦੇਖੋ ਇਹ ਸਾਰੀਆਂ ਦੇਖੋ ਪਰਮਿਸ਼ਨ ਦੇਣ ਵਾਲਾ ਵੀ ਕਸੂਰਵਾਰ ਹੈ ਨਾਲ ਪਰਮਿਸ਼ਨ ਦੇਣ ਵਾਲਾ ਵੀ ਨਾਲ ਕਸੂਰਵਾਰ ਹੈ ਕਿਉਂਕਿ ਉਹ ਮਸਜਿਦ 'ਚ ਕਿਸ ਤਰ੍ਹਾਂ ਸ਼ੂਟਿੰਗ ਦੀ ਪਰਮਿਸ਼ਨ ਦੇ ਰਿਹਾ ਹੈ ਔਰ ਉਸ ਤੋਂ ਬਾਅਦ ਪ੍ਰੋਡਿਊਸਰ ਵੀ ਕਸੂਰਵਾਰ ਹੈ ਐਕਟਰਸ ਵੀ ਕਸੂਰਵਾਰ ਹੈ ਇਹ ਕੋਈ ਨਿਆਣੀ ਥੋੜੀ ਹੈ ਅਨਪੜ ਥੋੜੀ ਹੈ ਆਪਾਂ ਸਮਝਦੇ ਨਹੀਂ ਕੋਈ ਸਿੱਧਰਾ ਬੰਦਾ ਹੋਵੇ ਜੀ ਕੋਈ دیਵਾਨਾ ਹੋਵੇ ਕੋਈ ਬੇਵਕੂਫ ਹੋਵੇ ਵੀ ਇਹਨੂੰ ਪਤਾ ਨਹੀਂ ਹੋਣਾ ਇਹਦਾ ਸਾਰੇ ਇੱਕ ਸਮਾ ਸੀਗਾ ਮੇਰੇ ਪਿਤਾ ਜੀ ਕਹਿੰਦੇ ਸੀ ਮੈਨੂੰ ਕਿ ਯਾਰ ਇੱਕ ਸਮਾ ਸੀਗਾ ਕਿ ਫਿਲਮਾਂ ਦੇ ਜਿਹੜੇ ਲੋਕ ਨੇ ਉਹ ਸਮਾਜਿਕ ਵਿਵਸਥਾ ਨੂੰ ਖੂਬਸੂਰਤ ਬਣਾਉਣ ਦੇ ਲਈ ਫਿਲਮ ਬਣਾਇਆ ਕਰਦੇ ਸੀ ਹੁਣ ਲੱਚਰਪਨ ਹੈ ਬੇਹਯਾਈ ਹੈ ਹੁਣ ਉਹ ਤਾਂ ਪੈਸੇ ਕਮਾਣ ਦੀ ਹੋੜ ਲੱਗੀ ਹੋਈ ਹੈ ਕਿ ਪ੍ਰੋਡੂਸਰ ਨੂੰ ਤੇ ਹੀਰੋਇਨ ਨੂੰ ਪਤਾ ਨਹੀਂ ਲੱਗਦਾ ਪਏ ਵੀ ਅਸੀਂ ਮਾਜੀ 'ਚ ਪਹੁੰਚ ਗਏ ਆਂ ਅਸੀਂ ਜੁੱਤੀਆਂ ਪਾਈ ਫਿਰਦੇ ਪਏ ਆਂ ਅਸੀਂ ਉੱਥੇ ਪਵਿੱਤਰ ਦਾ ਭੰਗ ਕਰਦੇ ਪਏ ਆਂ ਇਹਦਾ ਮਤਲਬ ਹੁਣ ਹੁਣ ਜਿਹੜੀਆਂ ਆਪਾਂ ਵੀ ਇੰਡਸਟਰੀਵਲ ਦੇਖੀਏ ਤੇ 90% ਲੋਕ ਕੋਈ ਹੋਣੇ ਇੱਕ ਦੋ ਜਿਨ੍ਹਾਂ ਨੇ ਸਮਝਿਆ ਹੋਣਾ ਕਿ ਸ਼ਾਇਦ ਅਜੀਜ਼ ਫਿਲਮ ਦੇ ذریعے ਸਮਾਜ ਨੂੰ ਸਿੱਧੇ ਰਾਹ ਲਾਣਾ ਵਰਨਾ ਹੋਂ ਤਾਂ ਇੱਕ ਦੂਜੇ ਦੇ ਕੱਪੜੇ ਉਤਾਰਨ ਦੇ ਵਿੱਚ ਔਰ ਇੱਕ ਦੂਸਰੇ ਦੇ ਇੱਕ ਤੋਂ ਇੱਕ ਤੁਸੀਂ ਗਾਣੇ ਵੀ ਸੁਣੋ ਤੇ ਉਹਨਾਂ ਦੇ ਵਿੱਚ ਵੀ ਕੋਈ ਪੈਗਾਮ ਘੱਟ ਹੁੰਦਾ ਤੇ ਅਸਭਿਤਾ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ ਤੇ ਇਸ ਲਈ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਤੋਂ ਖਾਸ ਕਰ ਸਰਹਿੰਦ ਸਿਰਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਧਰਤੀ ਹੈ ਉਹ ਬਹੁਤ ਹੀ ਪਵਿੱਤਰ ਧਰਤੀ ਹੈ ਪੰਜਾਬ 'ਚ ਬੜੀ ਪੰਜਾਬ 'ਚ ਨਹੀਂ ਪੂਰੇ ਵਿਸ਼ਵ 'ਚ ਉਸ ਧਰਤੀ ਦਾ ਬੜਾ ਸਤਕਾਰ ਹੈ ਔਰ ਉਸ ਦੇ ਨਾਲ ਬੜੇ ਬੜੇ ਇਤਿਹਾਸ ਜੁੜੇ ਹੋਏ ਨੇ ਔਰ ਛੋਟੇ ਸਾਹਬਜ਼ਾਦਿਆਂ ਦੀ ਸ਼ਹਾਦਤ ਦਾ ਵਾਕਿਆ ਉੱਥੇ ਜੁੜਿਆ ਹੋਇਆ ਹੈ ਮੁਸਲਮਾਨਾਂ ਦੇ ਲਈ ਵੀ ਉਹ ਧਰਤੀ ਬੜੀ ਮੁਕੱਦਸ ਹੈ ਔਰ ਭਾਈ ਸਦਨਾ ਜੀ ਜਿਹੜੇ ਸਿਗੇ ਉਹਨਾਂ ਦੀ ਬਾਣੀ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਜੋਬਿਤ ਵੀ ਹੈ ਉਹਨਾਂ ਦੇ ਨਾਮ ਤੇ ਹੀ ਇਹ ਮਸਜਿਦ ਜਿਹੜੀ ਹੈ ਸਥਾਪਿਤ ਕੀਤੀ ਗਈ ਉਹਨਾਂ ਦੀ ਮਸਜਿਦ ਹੈ ਇਸ ਲਈ ਇਸ ਇਤਿਹਾਸਿਕ ਮਸਜਿਦ ਦੀ ਜਿਹੜੀ ਬੇਅਦਬੀ ਹੋਈ ਹੈ ਇਹਦੇ ਕਸੂਰਵਾਰਾਂ ਨੂੰ ਸਜ਼ਾ ਜਿਹੜੀ ਹੈ ਫੌਰੀ ਤੌਰ ਤੇ ਦਿੱਤੀ ਜਾਣੀ ਚਾਹੀਦੀ ਹੈ